ਕਿਸੇ ਦੀ ਸ਼ੁਰੂਆਤ ਦਾ ਹਿੱਸਾ ਬਣਨਾ ਮੇਰੇ ਲਈ ਬਹੁਤ ਕਿਸਮਤ ਵਾਲੀ ਗੱਲ ਹੈ ਤੇ 50 ਮਿੰਟਾਂ ਬਾਅਦ ਮੈਂ ਕੁੜੀਆਂ ਨੂੰ ਸਟੇਜ ਤੇ ਬੁਲਾਵਾਂਗੀ ਜਿੰਨਾਂ ਬਾਰੇ ਅੱਜ ਸਾਰੇ ਗੱਲ ਕਰ ਰਹੇ ਨੇ ਮੇਰੇ ਨਾਲ ਬੈਠੋ ਤੇ ਆਪਾਂ ਸਾਰੇ ਨਾਲ ਕੇ ਗੱਲਾਂ ਕਰਾਂਗੇ ਠੀਕ ਹੈ ਕਿੱਥੇ ਨੇ ਕੁੜੀਆਂ ਕਿੱਥੇ ਨੇ ਕੁੜੀਆਂ ਜਿਹੜੀਆਂ ਖੇਡਦੀਆਂ ਨੇ ਕੁਸ਼ਤੀ ਕਰਦੀਆਂ ਨੇ ਰੈਸਲਿੰਗ ਕਰਦੀਆਂ ਨੇ ਕਿੱਥੇ ਨੇ 50 ਮਿੰਟਾਂ ਬਾਅਦ ਤੁਸੀਂ ਆ ਜਿਓ ਸਟੇਜ ਤੇ ਮੈਂ ਦੋ ਕਿਥੇ ਗੱਲਾਂ ਕਰ ਲਾਂ ਪਹਿਲਾਂ ਤੁਹਾਡੇ ਬਾਰੇ ਹੈ ਮੈਨੂੰ ਨਾ ਬਚਪਨ ਚ ਲੜਾਈ ਦਾ ਬੜਾ ਸ਼ੌਂਕ ਸੀ ਜਿੱਦਾਂ ਕਦੇ ਕਿਸੇ ਨੂੰ ਛੇੜਦਾ ਜਦੋਂ ਮੈਂ 5-6 ਸਾਲ ਦੀ ਸੀ ਪਰ ਨਾ ਮੈਨੂੰ ਕੁਸ਼ਤੀ ਆਉਂਦੀ ਸੀ ਤੇ ਨਾ ਮੈਨੂੰ ਪਤਾ ਸੀ ਕਿ ਕਿੱਦਾਂ ਲੜੀਦਾ ਤੇ ਕੁੱਟ ਖਾ ਕੇ ਹੀ ਮੈਂ ਘਰ ਆਉਂਦੀ ਸੀ ਹਮੇਸ਼ਾ ਤੇ ਉੱਤੋਂ ਮੰਮੀ ਨੇ ਕੁੱਟਣਾ ਕਿ ਗਲਤੀ ਤੂੰ ਹੀ ਕੀਤੀ ਹੋਣੀ ਪਹਿਲਾਂ ਤੁਹਾਡੇ ਚ ਕੋਈ ਸ਼ਰਾਰਤੀ ਹੈਗਾ ਇੱਥੇ ਮੈਂ ਤਾਂ ਬੁਰੀ ਸ਼ਰਾਰਤੀ ਸੀ ਤੁਹਾਡੇ ਚ ਕੋਈ ਸ਼ਰਾਰਤੀ ਹੈ ਕੁੜੀਆਂ ਚ ਇੱਥੇ ਰੱਖ ਮੈਂ ਬਹੁਤ ਖੁਸ਼ ਆ ਅੱਜ ਆ ਕੇ ਮੈਨੂੰ ਬਹੁਤ ਲੱਕੀ ਫੀਲ ਹੋ ਰਿਹਾ ਹੈ ਤੇ ਦੇਖੋ ਨਾਲੇ ਕਿੰਨਾ ਸੋਹਣਾ ਟਾਈਮ ਚੱਲ ਰਿਹਾ ਰਾਈਟ اسپੈਸ਼ਲੀ ਔਮਨ ਸਪੋਰਟਸ ਵਾਸਤੇ ਹਜੇ ਥੋੜੇ ਦਿਨ ਪਹਿਲਾਂ ਕੁੜੀਆਂ ਨੇ ਵਰਲਡ ਕੱਪ ਜਿੱਤਿਆ ਤਾਲੀਆਂ ਸਾਡੀ ਇੰਡੀਅਨ ਔਮਨ ਕ੍ਰਿਕਟਿੰਗ ਟੀਮ ਵਾਸਤੇ ਤੇ ਮੈਨੂੰ ਲੱਗਦਾ ਹੈ ਸ਼ਾਇਦ ਉਹਨਾਂ ਨੇ ਐਦਾਂ ਹੀ ਸ਼ੁਰੂ ਕੀਤਾ ਹੋਣਾ ਇੱਕ ਦਿਨ ਤੁਹਾਨੂੰ ਕੀ ਲੱਗਦਾ ਹੈ ਐਦਾਂ ਹੁੰਦਾ ਇੱਕ ਸੁਪਨਾ ਸ਼ੁਰੂ ਕਿਵੇਂ ਨਹੀਂ ਇੱਕ ਛੋਟੇ ਜਿਹੇ ਖਿਆਲ ਤੋਂ ਬਹੁਤ ਸਾਰੇ ਹਾਰਡਵਰਕ ਤੋਂ ਬਹੁਤ ਸਾਰੀ ਡੈਡੀਕੇਸ਼ਨ ਦਿਨ ਰਾਤ ਅਰਦਾਸਾਂ ਕਰਦੇ ਨੇ ਛੋਟੇ ਛੋਟੇ ਬੱਚੇ ਜਿਹੜੇ ਵੱਡੇ ਹੋ ਕੇ ਟਰਾਫੀਆਂ ਤੇ ਮੈਡਲ ਜਿੱਤਦੇ ਨੇ ਸਹੀ ਕਹਾ ਕੇ ਨਹੀਂ ਕਮਜ਼ ਅਪ ਦੇ ਜਿਵੇਂ ਗੈਰੀ ਹੋ ਗਾ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅਪਾ ਅੱਜ ਇੱਕ ਬਹੁਤ ਸੋਹਣਾ ਸਫਰ ਸ਼ੁਰੂ ਕਰ ਰਹੇ ਆ ਇਕੱਠੇ ਤੇ ਮੈਂ ਤੁਹਾਨੂੰ ਮਿਲਣ ਆਈ ਹਾਂ ਇੱਥੇ ਤੇ ਮੈਂ ਦੇਖਦੀ ਰਹਿਾਂਗੀ ਤੁਹਾਨੂੰ ਕਿ ਤੁਸੀਂ ਕੀ ਕਰ ਰਹੀਆਂ ਹੋ ਤੁਹਾਡੀ ਪ੍ਰੈਕਟਿਸ ਕਿਦਾਂ ਚੱਲ ਰਹੀ ਹੈ ਤੁਸੀਂ ਕਿੰਨਾ ਹਾਰਡ ਵਰਕ ਕਰ ਰਹੀਆਂ ਹੋ ਮੈਂ ਵੇਖਦੀ ਰਵਾਂਗੀ ਤੁਹਾਨੂੰ ਤੇ ਪਤਾ ਕੀ ਹੈ ਚਲੋ ਜਿੰਨਾ ਤੇ ਬਹੁਤ ਸੋਹਣਾ ਲੱਗਦਾ ਹੀ ਹੈ ਬੜਾ ਚੰਗਾ ਲੱਗਦਾ ਹੈ ਜਦੋਂ ਦੁਨੀਆ ਤਾੜੀਆਂ ਮਾਰਦੀ ਹੈ ਬਟ ਪ੍ਰੈਕਟਿਸ ਕਦੇ ਨਾ ਛੱਡਿਓ ਹਾਰਡ ਵਰਕ ਕਦੇ ਨਾ ਛੱਡਿਓ ਕਿਉਂਕਿ ਜੋ ਪ੍ਰੈਕਟਿਸ ਤੁਸੀਂ ਇਕੱਲੇ ਬਹਿ ਕੇ ਆਪਣੇ ਗਰੁੱਪ ਵਿੱਚ ਆਪਣੀ ਟੀਮ ਵਿੱਚ ਕਰਨੀ ਹੈ ਜਿੰਨੀ ਪ੍ਰੈਕਟਿਸ ਤੁਸੀਂ ਲੋਕ ਕੇ ਕਰੋਗੇ उन्हना ही दुनिया सामने तारगू चमको जो टाइम आएगा तो टाइम तो जरूर आएगा तुम्हें तो बस अपनी प्रैक्टिस करनी है रोज़ प्रेयर करनी है कि प्लीज़ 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 वाहेगुरु जी थो तो पता मैं की चाहिए तहु तो सब पता है अरदास रोज करनी है बिकॉज प्रेयर त प्रैक्टिस आही है आही है मैथड कुछ भी जिंदगी पाँ का यही है सीक्रट दिल में अपना सपना रखना ਦੇਨ ਵਿੱਚ ਜੋ ਤੁਹਾਡੇ ਖਿਆਲ ਹੈ ਨਾ ਤੁਹਾਨੂੰ ਹੋਰ ਵੀ ਪਤਾ ਤੁਸੀਂ ਜ਼ਿੰਦਗੀ ਚ ਕੀ ਕਰਨਾ ਹੈ ਸ਼ਾਇਦ ਇੱਕ ਸਾਲ ਬਾਅਦ ਆਵੇ 10 ਸਾਲ ਬਾਅਦ ਆਵੇ ਮੈਨੂੰ ਵੀ ਬੜੇ ਚਿਰ ਹੋ ਗਏ ਨੇ ਮੈਂ 뮤직 ਕਰ ਰਹੀ ਆ ਪਰ ਮੈਂ ਬਹੁਤ ਛੋਟੀ ਸੀ ਤੁਹਾਡੇ ਵਾਂਗੂ ਜਦੋਂ ਮੈਂ ਪਹਿਲੀ ਵਾਰੀ ਸਟੇਜ ਤੇ ਚੜੀ ਸੀ ਇਸ ਟਾਈਮ ਮੈਨੂੰ ਲੱਗ ਰਿਹਾ ਜਿਵੇਂ ਮੈਂ ਸਿਰਫ ਜਿਹੜੀਆਂ ਕੁੜੀਆਂ ਪਿੱਛੇ ਖੜੀਆਂ ਨੇ ਨਾ ਮੇਰੇ ਬੈਸਲਰਸ ਮੈਂ ਸਿਰਫ ਉਹਨਾਂ ਨਾਲ ਗੱਲ ਕਰ ਰਹੀ ਆ ਸਾਰਾ ਕੁਝ ਬਲਰੀ ਹੋ ਗਿਆ ਹੈ ਇਸ ਟਾਈਮ ਮੈਨੂੰ ਹੋਰ ਕੁਝ ਨਹੀਂ ਦਿਖਦਾ ਇਸ ਟਾਈਮ ਤੇ ਤੁਸੀਂ ਆ ਹੀ ਜਾਓਗੇ ਸਟੇਜ ਤੇ ਆਓ ਕੁੜੀਆਂ ताली पीगल कर रही है पीगल कर रही हैं, आ जाओ आ जाओ मेरे बैठो आके सारे जने एक बारी जोर के ताड़ी ला दो साडे खडारियां वास्ते ਆਜੇ ਮੇਰੀ ਕੋਲੀ ਆ ਕੇ ਬੈਜੋ ਅੱਧੀ ਅਦਰ ਬੈਜੋ ਆ ਕੇ ਅੱਧੀ ਅਦਰ ਬੈਜੋ ਆ ਕੇ ਕਿਤਾ ਠੀਕ ਹੈ ਹਾਈ ਹੈਲੋ ਅਬੀ ਫੋਟੋ ਜ਼ਰੂਰ ਖਿੱਚਿਓ ਸਾਰੇ ਸਾਡੇ 플레이ਰ ਸਾਡੇ ਨਾਲ ਨੇ ਪਤਾ ਇੱਕ ਇੱਕ ਕਰਕੇ ਨਾ ਜਿੰਨੇ ਕੈਮਰੇ ਇਸ ਟਾਈਮ ਆਨ ਨੇ ਨਾ ਕਰ ਲੋ ਬਾਕੀ ਵੀ ਕੈਮਰੇ ਆਨ ਕਰ ਲੋ ਮੀਮ ਆਹੀ ਚੀਜ਼ ਹੋ ਰਹੀ ਹੈ ਜਿਹੜੀਆਂ ਗੱਲਾਂ ਮੈਂ ਕੀਤੀਆਂ ਉਹ ਤੇ ਠੀਕ ਸੀ ਹੁਣ ਮੀਮ ਗੱਲਾਂ ਹੋਣਗੀਆਂ ਹਰ ਇੱਕ ਪਲੇਅਰ ਸਾਡਾ ਆਪਣੇ ਆਪ ਨੂੰ ਇੰਟਰੋਡਿਊਸ ਕਰੇਗਾ ਨਾਮ ਬੋਲ ਕੇ ਬਿਕਾਜ਼ ਇਹ ਕੁੜੀਆਂ ਜਿਹੜੇ ਮੇਰੇ ਨਾਲ ਬੈਠੀਆਂ ਨੇ ਇਸ ਟਾਈਮ ਇਹ ਆਉਣ ਵਾਲੇ ਟਾਈਮ ਦੀਆਂ ਚੈਂਪੀਅਨਸ ਨੇ ਇਹਨਾਂ ਨੇ ਸਾਰੇ ਇੰਡੀਆ ਦਾ ਦਿਲ ਵੀ ਜਿੱਤਣਾ ਤੇ ਟਰਾਫੀਆਂ ਤੇ ਮੈਡਲ ਵੀ ਜਿੱਤਨੇ ਨੇ ਤਾੜੀਆਂ ਲਾ ਦਿਓ ਸਾਡੇ ਖਿਡਾਰੀਆਂ ਵਾਸਤੇ ਮੈਂ ਤੁਹਾਡੇ ਤੋਂ ਸ਼ੁਰੂ ਕਰਾਂ ਨਾਮ ਬੋਲ ਦੋ मैं। मैं दिखते। दिखते। की बोल नाम नाम बोल दो ना किया बोलिए मेरा नाम गुरवीन कार है दिखते। <laughs> दिखते। <laughs> मेरा सपना है कि मैं बहुत ही बड़ी खड़ारी बना मेरा नाम हार्मनी है ते मेरा भी सपना है कि मैं बहुत बड़ी खड़ारी बना

बोलो बोल तो बोल, पर। बोल पर। नहीं बोले यादव वाले मेरा नाम राजदीप कौर है मेरा सपना है कि मैं बहुत डिग्गडारी बना मेरा नाम रमनदीप कौर है मैं मेरा भी यही सपना है कि मैं बहुत डी होगी खिड़कारी बना congratulations congratulations यू नो जब सारा एक को सपना होंडा ना तो बहुत छेती पूरा होंडा सारे आंदा एक को एक सपना ਤੈ ਤੁਸੀਂ ਨਾ ਇਦਾਂ ਜੁੜ ਕੇ ਰਹਿਣਾ ਇੰਨੇ ਯੂਨਾਈਟਿਡ ਰਹਿਣਾ ਸਾਰਿਆਂ ਨੇ ਰਲ ਕੇ ਇੱਕ ਦੂਜੇ ਨੂੰ ਹੱਲਾਸ਼ੇਰੀ ਦੇਣੀ ਆ ਸਾਰੇ ਦਿਨ ਇੱਕੋ ਵਰਗੇ ਨਹੀਂ ਹੁੰਦੇ ਕਈ ਵਾਰੀ ਪ੍ਰੈਕਟਿਸ ਬਹੁਤ ਵਧੀਆ ਹੋਏਗੀ ਕਈ ਵਾਰੀ ਦਿਨ ਬਹੁਤ ਵਧੀਆ ਹੋਏਗਾ ਕਈ ਵਾਰੀ ਨਹੀਂ ਹੋਏਗਾ ਜਿੱਦ ਨਹੀਂ ਹੋਏਗਾ ਨਾ ਉਹ ਦਿਨ ਤੁਸੀਂ ਜਿਆਦਾ ਇਕੱਠੀਆਂ ਹੋ ਕੇ ਰਹਿਣਾ ਇਹ ਚੀਜ਼ ਜਿਹੜੀ ਆ ਨਾ ਇਕੱਠੇ ਹੋ ਕੇ ਕੁਝ ਕਰਨ ਵਾਲੀ ਇਹ ਸਭ ਤੋਂ ਕੀਮਤੀ ਚੀਜ਼ ਹੈ ਕੱਲੇ ਆਪਾਂ ਠੀਕ ਠਾਕ ਕਰ ਲੰਨੇ ਆ ਕੱਲੇ ਆਪਾਂ ਸਟਰੋਂਗ ਆ ਬਟ ਐਜ਼ ਅ ਟੀਮ ਆਪਾਂ ਬਹੁਤ ਸਟਰੋਂਗ ਆ

ਇੰਨੀ ਸੋਹਣੀ ਸਟੇਜ ਤੇ ਜਿੱਥੇ ਇੱਕ ਇੰਨੀ ਸੋਹਣੀ ਚੀਜ਼ ਸ਼ੁਰੂ ਹੋ ਰਹੀ ਹੈ ਕਿਹੜੀ ਗੱਲ ਕਰਨੀ ਚਾਹੀਦੀ ਹੈ ਬਟ ਆਈ ਹੋਪ ਕਿ ਤੁਹਾਨੂੰ ਮੇਰੇ ਦਿਲ ਦੀ ਫੀਲਿੰਗ ਸਮਝ ਆ ਗਈ ਹੋਵੇ ਮੇਰੀ ਖੁਸ਼ੀ ਮੈਨੂੰ ਲੱਕੀ ਫੀਲ ਹੋ ਰਿਹਾ ਮੈਨੂੰ ਕਿਉਂਕਿ ਹੁਣੇ ਸਾਰੇ ਪਾਸੇ ਇੰਟਰਨੈਟ ਤੇ ਨਾ ਇੰਡੀਅਨ ਔਮਨ ਕ੍ਰਿਕਟ ਟੀਮ ਦੀਆਂ ਗੱਲਾਂ ਹੋ ਰਹੀਆਂ ਨੇ ਹੈਨਾ ਉਹਨਾਂ ਦੀਆਂ ਟਰੋਫੀ ਦੀਆਂ ਗੱਲਾਂ ਹੋ ਰਹੀਆਂ ਨੇ ਬਟ ਜੇ ਸੋਚਿਆ ਜਾਵੇ ਤਾਂ ਇਹ ਬਹੁਤ ਅਨੋਖੀ ਚੀਜ਼ ਹੈ ਸਾਨੂੰ ਬਹੁਤ ਘੱਟ ਮੌਕਾ ਮਿਲਦਾ ਹੈ ਕਿ ਕੁੜੀਆਂ ਨੂੰ ਸੈਲੀਬ੍ਰੇਟ ਕਰੀਏ ਆਪਾਂ ਹੈਨਾ ਤੇ ਹੁਣ ਸਾਰੀ ਦੁਨੀਆ ਕੁੜੀਆਂ ਨੂੰ ਸੈਲੀਬ੍ਰੇਟ ਕਰ ਰਹੀ ਹੈ ਇਸ ਟਾਈਮ ਹੈਨਾ ਇੱਕ ਨਵਾਂ ਦੌਰ ਸ਼ੁਰੂ ਹੋ ਰਿਹਾ ਹੈ ਇੱਕ ਨਵਾਂ 에ਰਾ ਸ਼ੁਰੂ ਹੋ ਰਿਹਾ ਹੈ ਕਿ ਜੇ ਫੈਮਿਲੀ ਦੀ ਜੇ ਪਿੰਡ ਦੀ ਜੇ ਪੇਰੈਂਟਸ ਦੀ ਸਪੋਰਟ ਕੁੜੀਆਂ ਨੂੰ ਮਿਲੇ ਤੇ ਕੁੜੀਆਂ ਕੀ ਨਹੀਂ ਕਰ ਸਕਦੀਆਂ ਜਿਹੜੀਆਂ ਕੁੜੀਆਂ ਜਿੱਤੀਆਂ ਨੇ ਸਿੱਧਾ ਆਪਣੇ ਪਾਪਾ ਕੋਲ ਲਈਆਂ ਪਹਿਲਾਂ ਹੈਨਾ ਕਿਉਂਕਿ ਪਾਪਾ ਦੀ ਸਪੋਰਟ ਤੋਂ ਬਾਅਦ ਕੀ ਕੀ ਕਰਨ ਗਿਆ ਉਸ ਤੋਂ ਬਾਅਦ ਹੈ ਹੀ ਕੀ ਹੈ ਮਾਂ ਦੀ ਸਪੋਰਟ ਤੇ ਪਾੜੇ ਦੀ ਸਪੋਰਟ ਉੱਤੇ ਕੁਛ ਨਹੀਂ ਐ ਤੇ ਮੈਨੂੰ ਮੇਰੇ ਮਾਮਦਾਰ ਨੇ ਬੜਾ ਸਪੋਰਟ ਕੀਤਾ ਥੋੜਾ ਥੋੜਾ ਡਰਦੇ ਵੀ ਰਹੇ ਕਿ ਦੁਨੀਆ ਬੜੀ ਅਨੋਖੀ ਐ ਉੱਥੇ ਤਰ੍ਹਾਂ ਤਰ੍ਹਾਂ ਦੇ ਲੋਕ ਨੇ ਤੇ ਬਚਾ ਬਚਾ ਕੇ ਵੀ ਰੱਖਿਆ ਉਹਨਾਂ ਨੇ ਪਰ ਜੋ ਦਿਲ 'ਚ ਇੱਕ ਖਿਆਲ ਆ ਜਾਏ ਨਾ ਕੁੜੀਓ ਜਦੋਂ ਦਿਲ 'ਚ ਇੱਕ ਖਿਆਲ ਆ ਜਾਏ ਉਹ ਐਦਾਂ ਨਹੀਂ ਆਂਦਾ ਖਿਆਲ ਉਹ ਪਾਇਆ ਗਿਆ ਖਿਆਲ ਤੁਹਾਡੇ ਦਿਲ ਵਿੱਚ ਕਿਉਂਕਿ ਸਾਰਿਆਂ ਦਾ ਸੁਪਨਾ ਨਹੀਂ ਐ ਕਿ ਵੱਡੇ ਖਿਡਾਰੀ ਬਣਨਾ ਹੈ ਉਹ ਤੁਹਾਡਾ ਸੁਪਨਾ ਐ ਤੇ ਤੁਹਾਡਾ ਸੁਪਨਾ ਤੁਸੀਂ ਆਪਣੇ ਦਿਲ ਦੇ ਬਹੁਤ ਕਰੀਬ ਰੱਖਣਾ ਇਸ ਚੀਜ਼ ਨੂੰ ਲੋਕੀ ਬੜਾ ਕੁਝ ਕਹਿਣਗੇ ਤੇਰ ਤੋਂ ਨਹੀਂ ਹੋਣਾ ਹੁਣ ਨਹੀਂ ਹੋਣਾ ਇਹ ਇਹ ਨਵੀਂ ਚੀਜ਼ ਹੈ ਨਵੀਂ ਚੀਜ਼ ਤੇ ਨਾ ਬਹੁਤ ਘੱਟ ਲੋਕਾਂ ਨੂੰ ਭਰੋਸਾ ਹੁੰਦਾ ਪਰ ਸਾਡਾ ਪਿੰਡ ਸਾਰਾ ਸਾਡੇ ਨਾਲ ਹੈ ਤਾੜੀਆਂ ਲਾ ਦਿਓ ਆਪਣੇ ਵਾਸਤੇ ਤੇ ਇਹ ਨਾ ਕਾਫੀ ਹੈ ਸਾਰੀ ਦੁਨੀਆ ਇੱਕ ਦਿਨ ਸਾਡੇ ਨਾਲ ਖੜੀ ਹੋਵੇਗੀ ਪਰ ਇੰਨਾ ਕਾਫੀ ਹੈ ਕਿ ਸਾਡੇ ਕੋ ਸਾਡੇ ਪੇਰੈਂਟਸ ਦੀ ਸਪੋਰਟ ਹੈ ਸਾਡੇ ਕੋ ਸਾਡੀ ਕਮਿਊਨਿਟੀ ਦੀ ਸਪੋਰਟ ਹੈ ਸਾਡੇ ਕੋ ਇੱਕ ਦੂਜੇ ਦੀ ਸਪੋਰਟ ਹੈ ਸੋ ਥੈਂਕ ਯੂ so much ਮੈਨੂੰ ਬਹੁਤ ਲੱਕੀ ਫੀਲ ਹੋ ਰਿਹਾ ਹੈ ਮੈਂ ਸੋਚਿਆ ਕਿ ਮੈਂ ਆ ਕੇ ਦੋ ਦਿਲ ਦੀਆਂ ਗੱਲਾਂ ਕਰਾਂ ਇੱਥੇ ਤੇ ਮੈਨੂੰ ਪਤਾ ਹੈ ਮੈਂ ऑलरेडी ਫੀਲ ਕਰ ਸਕਦੀਆਂ ਕਿ ਬਹੁਤ ਸਾਰੀ ਪ੍ਰੈਕਟਿਸ ਤੇ ਬਹੁਤ ਸਾਰੀ ਡੈਡੀਕੇਸ਼ਨ ਤੋਂ ਬਾਅਦ ਹੈ ਕੁੜੀਆਂ ਕਿੱਥੇ ਹੋਣਗੀਆਂ ਜੇ ਮੈਂ ਲੱਕੀ ਹੋਈ ਤੇ ਮੈਨੂੰ ਉਦੋਂ ਵੀ ਬੁਲਾਇਆ ਜਦੋਂ ਐ ਮੈਡਲ ਤੇ ਟਰੋਫੀਆਂ ਜਿੱਤਣਗੀਆਂ ਤੇ ਉਦੋਂ ਉਦੋਂ ਵੀ ਮੈਂ ਇੰਨਾ ਹੀ ਖੁਸ਼ ਹੋਵਾਂਗੀ ਕਿਉਂਕਿ ਜਦੋਂ ਸਾਰੇ ਜਣੇ ਆਪਾਂ ਇਕੱਠੇ ਹੋ ਜਾਂਦੇ ਆ ਤੇ ਕੋਈ ਵੀ ਸੁਪਨਾ ਇੰਨਾ ਵੱਡਾ ਨਹੀਂ ਹੁੰਦਾ ਆਪਾਂ ਕੁਝ ਵੀ ਕਰ ਸਕਦੇ ਆ ਮੈਨੂੰ ਲੱਗਦਾ ਹੈ ਕਿ ਸ਼ਾਇਦ ਮੁੰਡੇ ਥੋੜੇ ਬਲੇਰ ਹੁੰਦੇ ਨੇ ਸ਼ਾਇਦ ਮੁੰਡਿਆਂ ਨੂੰ ਸਪੋਰਟ ਜ਼ਿਆਦਾ ਹੁੰਦੀ ਆ ਪੇਰੈਂਟਸ ਦੀ ਕਿ ਜਾ ਤੂੰ ਜੀਣਾ ਆਪਣੀ ਜ਼ਿੰਦਗੀ ਤੇ ਸ਼ਾਇਦ ਪੇਰੈਂਟਸ ਕੁੜੀਆਂ ਨੂੰ ਬੜਾ ਪ੍ਰੋਟੈਕਟ ਕਰਕੇ ਰੱਖਦੇ ਨੇ ਮੇ ਮਾਵਾ ਨਾਲ ਗੱਲ ਕਰ ਰਹੀ ਹਾਂ ਇਸ ਟਾਈਮ ਮੇਰੀ ਮਾਂ ਹਜੇ ਤੱਕ ਮੈਨੂੰ ਕਹਿੰਦੀ ਆ ਅੱਛਾ ਇੰਨੀ ਰਾਤ ਨੂੰ ਸਟੂਡੀਓ ਕਿੰ ਰਹੀਆਂ ਤੂੰ ਸਵੇਰੇ ਨਹੀਂ ਜਾ ਹੁੰਦਾ ਸਟੂਡੀਓ ਹੈਨਾ ਉਹਨਾਂ ਨੂੰ ਕੀ ਪਤਾ ਕਿ ਜਿਆਦਾ ਰਾਤ ਨੂੰ ਗਾਣੇ ਬਣਦੇ ਨੇ ਸਟੂਡੀਓ ਰਾਤ ਨੂੰ ਹੈਨਾ ਚੱਲਦੇ ਨੇ ਤੇ ਮੰਮੀ ਹਜੇ ਵੀ ਬੜਾ ਫਿਕਰ ਕਰਦੇ ਨੇ ਜਦ ਮੈਂ ਇੰਨੀ ਵੱਡੀ ਹੋ ਗਈ ਆ ਸੈਂ ਨਿੱਕੀਆਂ ਨਿੱਕੀਆਂ ਬੱਚੀਆਂ ਨੇ ਇਹਨਾਂ ਦਾ ਧਿਆਨ ਵੀ ਰੱਖਣਾ ਜ਼ਰੂਰੀ ਹੈ ਤੇ ਇਹਨਾਂ ਨੂੰ ਥੋੜਾ ਉੱਡਣ ਦੇਣਾ ਵੀ ਬੜਾ ਜ਼ਰੂਰੀ ਹੈ ਤੇ ਆ ਮੇਰੀ ਰਿਕਵੈਸਟ ਆ ਮਾਵਾ ਨੂੰ ਕਿ ਤੁਸੀਂ ਜ਼ਰੂਰ ਪ੍ਰੋਟੈਕਟ ਕਰੋ ਆਪਣੀਆਂ ਬੱਚੀਆਂ ਨੂੰ ਜ਼ਰੂਰ ਤੁਸੀਂ ਉਹਨਾਂ ਨੂੰ ਗਾਈਡ ਕਰੋ ਬਟ ਇਹਨਾਂ ਦਾ ਪੋਟੈਂਸ਼ੀਅਲ ਨਾ ਰੋਕਿਓ ਇਹਨਾਂ ਦੀ ਜਿਹੜੀ ਉਡਾਰੀ ਹੈ ਉਹ ਪੂਰੀ ਦੇਖਿਓ ਨਜ਼ਰ ਵੀ ਰੱਖਿਓ ਤੇ ਇਹਨਾਂ ਨੂੰ ਉੱਡ ਵੀ ਲੈਣ ਦਿਓ ਮੈਂ ਕਹਿੰਦੀ ਦੇਖਦੇ ਆ ਮੈਂ ਕਹਿੰਦੀ ਦੇਖਦੇ ਆ ਦੇਖੀ ਜਾਊਗੀ ਕਿ ਨਹੀਂ ਦੇਖਦੇ ਆ ਚੱਕ ਦੇ ਪੱਟੇ ਕੁੜੀਓ ਇਸ ਡੱਬਾ ਮੇਂ ਥੈਂਕ ਯੂ ਸੋ ਸੋ ਮੱਚ ਥੈਂਕ ਯੂ ਸੋ ਮੱਚ ਮੈਨੂੰ ਸਮਝ ਨਹੀਂ ਆ ਰਹੀ ਮੈਂ ਗੱਲ ਕਿਦਾਂ ਖਤਮ ਕਰਾਂ ਹੁਣ ਮੈਂ ਗੱਲਾਂ ਰਿਪੀਟ ਕਰਾਂ ਲੱਗ ਪਈ ਆਪਣੀਆਂ ਤੇ ਥੈਂਕ ਯੂ ਤੁਸੀਂ ਮੇਰੀ ਗੱਲਾਂ ਸੁਣਿਆ ਥੈਂਕ ਯੂ ਤੁਸੀਂ ਕੁੜੀਆਂ ਨੂੰ ਸਪੋਰਟ ਕਰ ਰਹੇ ਹੋ ਇੰਨਾ ਥੈਂਕ ਯੂ ਸੋ ਮੱਚ ਤੇ ਇੱਥੇ ਹੀ ਮੈਂ ਮਾਈਕ ਤੁਹਾਨੂੰ ਦੇਣਾ ਚਾਹਾਂਗੀ ਥੈਂਕ ਯੂ ਜੀ ਬਹੁਤ